ਮਾਨਸਾ ਸ਼ਹਿਰ ਅੰਦਰ ਸ਼ੈਲਰ ਮਾਲਕ ਵੱਲੋਂ ਇੱਕ ਨਾਬਾਲਿਗ 14 ਸਾਲਾ ਲੜਕੀ ਦੇ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਿਤ ਲੜਕੀ ਦੇ ਬਿਆਨਾਂ ਉੱਪਰ ਮਾਨਸਾ ਪੁਲਿਸ ਵੱਲੋਂ ਦੋ ਔਰਤਾਂ ਸਮੇਤ ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਨਸਾ ਸ਼ਹਿਰ ਅੰਦਰ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 45 ਸਾਲਾ ਇੱਕ ਸ਼ੈਲਰ ਮਾਲਕ ਵੱਲੋਂ 14 ਸਾਲਾਂ ਦੀ ਨਾਬਾਲਿਗ ਲੜਕੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਿਤ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਸ ਦੀ ਬੇਟੀ ਨੂੰ ਪੜੋਸੀ ਵਿੱਚ ਰਹਿੰਦੀ ਔਰਤ ਵੱਲੋਂ ਕੁਝ ਦਿਨ ਪਹਿਲਾਂ ਮਹਿੰਦੀ ਲਗਵਾਉਣ ਦੇ ਬਹਾਨੇ ਆਪਣੇ ਘਰ ਬੁਲਾਇਆ, ਜਿੱਥੇ ਉਹਨਾਂ ਦੀ ਲੜਕੀ ਦੇ ਨਾਲ ਸ਼ੈਲਰ ਮਾਲਕ ਭੀਮ ਵੱਲੋਂ ਜ਼ਬਰਦਸਤੀ ਬਲਾਤਕਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਲੜਕੀ ਨੂੰ ਧਮਕੀਆਂ ਦਿੰਦੇ ਰਹੇ ਕਿ ਜੇਕਰ ਕਿਸੇ ਕੋਲ ਦੱਸਿਆ ਤਾਂ ਉਸ ਨੂੰ ਜਾਨੋਂ ਮਾਰ ਦੇਣਗੇ। ਉਹਨਾਂ ਦੱਸਿਆ ਕਿ ਹਫ਼ਤਾ ਪਹਿਲਾਂ ਹੀ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਪਤਾ ਲੱਗਾ ਤਾਂ ਤੁਰੰਤ ਪੁਲਿਸ ਕੋਲ ਸ਼ਿਕਾਇਤ ਦਿੱਤੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਤੇ ਅੱਜ ਹਸਪਤਾਲ ਵਿੱਚ ਲੜਕੀ ਦਾ ਮੈਡੀਕਲ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਮਾਨਸਾ ਸ਼ਹਿਰ ਦੇ ਵਿੱਚ ਇੱਕ ਗਿਰੋਹ ਹੈ ਜੋ ਸੋਸ਼ਲ ਮੀਡੀਆ ਤੇ ਨਾਬਾਲਗ ਭੋਲੀਆਂ ਭਾਲੀਆਂ ਲੜਕੀਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਅੱਗੇ ਵੱਡੇ ਲੋਕਾਂ ਦੇ ਕੋਲ ਪੇਸ਼ ਕਰ ਰਹੇ ਹਨ ਅਤੇ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਹੋਣੀ ਚਾਹੀਦੀ। ਸ਼ਹਿਰ ਦੇ ਵਿੱਚ ਇਹ ਵੀ ਚਰਚਾਵਾਂ ਚੱਲ ਰਹੀਆਂ ਹਨ ਕਿ ਲੜਕੀ ਨਾਲ ਸਮਝੌਤਾ ਕਰਵਾਇਆ ਜਾ ਰਿਹਾ, ਜਿਸ ਵਿੱਚ ਕੁਝ ਪੱਤਰਕਾਰ ਅਤੇ ਸਮਾਜ ਸੇਵੀ ਵੱਡੀ ਪੱਧਰ ਤੇ ਕੰਮ ਕਰ ਰਹੇ ਹਨ। ਲੜਕੀ ਨੂੰ ਇਨਸਾਫ ਦਿਵਾਉਣ ਦੀ ਬਜਾਏ ਇਸ ਕੇਸ ਨੂੰ ਰਫਾ ਦਫਾ ਕਰਨ ਲਈ ਚਰਚਾਵਾਂ ਚੱਲ ਰਹੀਆਂ ਨੇ।
ਸਰ, ਮੇਰੀ 14 ਸਾਲ ਦੀ ਬੇਟੀ ਹੈ ਜੀ, ਉਹਦੇ ਨਾਲ ਬਲਾਤਕਾਰ ਹੋਇਆ ਜੀ। ਤੇ ਸਾਡੀ ਗਲੀ ਦੇ ਵਿੱਚ ਹੀ ਇੱਕ ਬੀਨਾ ਰਾਣੀ ਹੈ, ਜੋ ਮੰਨ ਲਓ ਇਹ ਸਾਰੇ ਕੰਮ ਧੰਦੇ ਨੂੰ ਅੰਜਾਮ ਦਿੰਦੀ ਆ। ਉਹਦੀ ਮੰਨ ਲਓ ਬਹੁਤ ਵੱਡੇ ਵੱਡੇ ਬੰਦਿਆਂ ਨਾਲ ਇਹ ਸੈਕਸ ਰੈਕਟ ਦੇ ਵਿੱਚ ਹੈਗੇ ਨੇ ਜੀ। ਸਨੈਪਚੈਟ ਤੇ ਆਈਡੀਆਂ ਊਡੀਆਂ ਬਣਾਉਂਦੇ ਆ ਜੀ। ਨਿੱਕੇ ਨਿੱਕੀਆਂ ਬੱਚੀਆਂ ਇਹ ਵੱਡੇ ਵੱਡੇ ਲੋਕਾਂ ਕੋਲੇ ਪੇਸ਼ ਕਰਦੀ ਆ, ਜਿੰਨਾ ਤੋਂ ਇਹ ਮੋਟਾ ਰੁਪਈਆ ਵਸੂਲ ਕਰਦੀ ਆ। ਇਹ ਸੈਕਸ ਰੈਕਟ ਦੇ ਵਿੱਚ ਬਹੁਤ ਜ਼ਿਆਦਾ ਲੋਕ ਹੈਗੇ ਨੇ ਇਨਵੋਲਵ। ਮੈਂ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਵੀ ਇਸ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ, ਜੋ ਕੋਈ ਵੀ ਦੋਸ਼ੀ ਆ ਉਸ ਨੂੰ ਬਖਸ਼ਿਆ ਨਾ ਜਾਵੇ।
ਤੁਹਾਡੀ ਬੱਚੀ ਨਾਲ ਕਦੋਂ ਬਲਾਤਕਾਰ ਹੋਇਆ ਸੀ ਤੇ ਕਦੋਂ ਤੁਸੀਂ ਪੁਲਿਸ ਨੂੰ ਇਹਦੀ ਸ਼ਿਕਾਇਤ ਦਿੱਤੀ, ਕਿਉਂ ਨਹੀਂ ਸੁਣਵਾਈ ਹੋਈ?
ਸਰ, ਇਹ 20 21 ਦਿਨਾਂ ਦੀ ਗੱਲ ਹੈ ਜੀ, 20 21 ਦਿਨ ਹੋ ਗਏ ਤੇ ਮੰਨ ਲਓ ਇੱਕ ਹਫਤਾ ਹੋ ਗਿਆ, ਅੱਜ ਸਾਨੂੰ 8 ਦਿਨ ਹੋ ਗਏ ਜੀ ਪੁਲਿਸ ਕੋਲੇ ਗੇੜੇ ਮਾਰਦਿਆਂ ਨੂੰ। ਪੁਲਿਸ ਨੇ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ। ਰੋਜ਼ ਆਉਂਦੇ ਆ, ਬਿਠਾ ਕੇ ਮੋੜ ਦਿੰਦੇ ਆ ਜੀ, ਐਂ ਕਰਦੇ ਆ, ਵਾਹ ਕਰਦੇ ਆ, ਬਸ ਐਂ ਸਾਨੂੰ ਖੱਜਲ ਖਵਾਰ ਕਰੀ ਜਾਂਦੇ ਆ।
ਅੱਜ ਕਿਵੇਂ ਹਸਪਤਾਲ ਲੈ ਕੇ ਆਏ ਫਿਰ ਤੁਸੀਂ?
ਹਸਪਤਾਲ ਜੀ ਅੱਜ ਸਾਡੇ ਨਾਲ ਕੁਝ ਕਿਸਾਨ ਯੂਨੀਅਨਾਂ ਜਥੇਬੰਦੀਆਂ, ਕੁਝ ਪੱਤਰਕਾਰ ਵੀਰਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਤੋਂ ਘਬਰਾ ਕੇ ਪੁਲਿਸ ਨੇ ਸਾਨੂੰ ਕਿਹਾ ਵੀ ਚਲੋ ਮੈਡੀਕਲ ਕਰਾਓ ਬੱਚੀ ਦਾ, ਤੇ ਹੁਣ ਆ ਲੈ ਕੇ ਆਏ ਹਸਪਤਾਲ ਦੇ ਵਿੱਚ ਜੀ ਤੇ ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ।
ਕਿਵੇਂ ਤੁਸੀਂ ਦੱਸ ਰਹੇ ਹੋ ਵੀ ਸਨੈਪਚੈਟ ਤੇ ਭੋਲੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਨੇ?
ਸਰ, ਇਹਨਾਂ ਦੀ ਆਈਡੀਆਂ ਬਣੀਆਂ ਹੋਈਆਂ ਜੀ। ਇੱਕ ਮੰਨ ਲਓ ਬੀਨਾ ਰਾਣੀ ਆ, ਨਾਲ ਇੱਕ ਰਿਤੂ ਰਾਣੀ ਆ। ਇਹ ਸਾਰੀਆਂ ਗਰੋਹ ਬਣਾਇਆ ਹੋਇਆ ਇਹਨਾਂ ਨੇ ਜੀ, ਸਮਝ ਗਏ ਜੀ। ਉਹ ਗਰੋਹ ਦੇ ਵਿੱਚ ਬਹੁਤ ਬਹੁਤ ਮੰਨ ਲਓ ਵੱਡੇ ਵੱਡੇ ਬੰਦੇ ਸ਼ਾਮਿਲ ਨੇ।
ਇਸ ਕੰਮ ਦੇ ਵਿੱਚ ਜੀ। ਤੇ ਮੰਨ ਲਓ ਹੁਣ ਸਾਨੂੰ ਕਹਿੰਦੇ ਬਹੁਤ ਬੰਦੇ ਧਮਕੀਆਂ ਦਵਾ ਰਹੇ ਨੇ ਜੀ, ਤੁਹਾਡੇ ਬੱਚੇ ਨੂੰ ਤੇਜ਼ਾਬ ਸੁਟਾ ਦਾਂਗੇ, ਇਹ ਕਰ ਦਾਂਗੇ। ਅਸੀਂ ਇਹ ਬਾਈਟਾਂ ਵੀ ਪੁਲਿਸ ਨੂੰ ਦਿੱਤੀਆਂ ਜੀ। ਮੰਨ ਲਓ ਸਾਰੀਆਂ ਚੀਜ਼ਾਂ ਵੀਡੀਓ ਵੀ ਪੁਲਿਸ ਕੋਲੇ ਪੇਸ਼ ਕਰੀ ਵੀ ਸਾਨੂੰ ਧਮਕੀਆਂ ਦੇ ਰਹੇ ਨੇ ਵੱਡੇ ਵੱਡੇ ਬੰਦੇ, ਗੁੰਡੇ ਲੋਕ ਸਾਨੂੰ ਧਮਕੀਆਂ ਦਿੰਦੇ ਜੀ। ਫੋਨ ਆ ਰਹੇ ਨੇ, ਰਿਕਾਰਡਿੰਗਾਂ ਸੁਣਾਤੀਆਂ ਜੀ ਪੁਲਿਸ ਨੂੰ ਵੀ ਸਾਨੂੰ ਧਮਕੀਆਂ ਵੀ ਮਿਲ ਰਹੀਆਂ ਜੀ।
ਕੀ ਮੰਗ ਕਰਦੇ ਹੋ ਹੁਣ?
ਸਰ, ਮੈਂ ਇਨਸਾਫ ਦੀ ਮੰਗ ਕਰਦਾ ਜੀ। ਮੇਰੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਕਿ ਇਹੋ ਜਿਹਾ ਕੋਈ ਕਿਸੇ ਹੋਰ ਧੀ ਨਾਲ ਨਾ ਕਰ ਸਕੇ।
ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਤੁਸੀਂ ਕਿਉਂ ਨਹੀਂ ਹੁਣ ਤੱਕ ਤੁਹਾਨੂੰ ਇਨਸਾਫ ਮਿਲਿਆ?
ਸਰ, ਇਹਦੇ ਵਿੱਚ ਬਹੁਤ ਰਸੂਖਦਾਰ, ਬਹੁਤ ਬਹੁਤ ਵੱਡੇ ਵੱਡੇ ਬੰਦੇ ਵਿੱਚ ਮਿਲੇ ਹੋਏ ਆ ਜੀ, ਵਿੱਚ ਫੋਨ ਕਰ ਰਿਹਾ, ਸਿਫਾਰਸ਼ਾਂ ਪਾ ਰਹੇ ਆ ਜੀ। ਕਿਸੇ ਨੂੰ ਵੀ ਕਿਸੇ ਦੀ ਬੇਟੀ ਧੀ ਦਾ ਦਰਦ ਨਹੀਂ ਹੈ ਜੀ। ਸਰ, ਮੇਰੀ 14 ਸਾਲ ਦੀ ਬੇਟੀ ਹੈ ਜੀ, ਉਹਦੇ ਨਾਲ ਬਲਾਤਕਾਰ ਹੋਇਆ ਜੀ। ਤੇ ਸਾਡੀ ਗਲੀ ਦੇ ਵਿੱਚ ਹੀ ਇੱਕ ਬੀਨਾ ਰਾਣੀ ਆ, ਜੋ ਮੰਨ ਲਓ ਇਹ ਸਾਰੇ ਕੰਮ ਧੰਦੇ ਨੂੰ ਅੰਜਾਮ ਦਿੰਦੀ ਆ। ਉਹਦੀ ਮੰਨ ਲਓ ਬਹੁਤ ਵੱਡੇ ਵੱਡੇ ਬੰਦੇ ਨਾਲ ਇਹ ਸੈਕਸ ਰੈਕਟ ਦੇ ਵਿੱਚ ਹੈਗੇ ਨੇ ਜੀ। ਸਨੈਪਚੈਟ ਤੇ ਆਈਡੀਆਂ ਊਡੀਆਂ ਬਣਾਉਂਦੇ ਆ ਜੀ। ਨਿੱਕੇ ਨਿੱਕੀਆਂ ਬੱਚੀਆਂ ਇਹ ਵੱਡੇ ਵੱਡੇ ਲੋਕਾਂ ਕੋਲੇ ਪੇਸ਼ ਕਰਦੀ ਆ, ਜਿੰਨਾ ਤੋਂ ਇਹ ਮੋਟਾ ਰੁਪਈਆ ਵਸੂਲ ਕਰਦੀ ਆ। ਇਹ ਸੈਕਸ ਰੈਕਟ ਦੇ ਵਿੱਚ ਬਹੁਤ ਜ਼ਿਆਦਾ ਲੋਕ ਹੈਗੇ ਨੇ ਇਨਵੋਲਵ। ਮੈਂ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਵੀ ਇਸ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ, ਜੋ ਕੋਈ ਵੀ ਦੋਸ਼ੀ ਆ ਉਸ ਨੂੰ ਬਖਸ਼ਿਆ ਨਾ ਜਾਵੇ।
ਤੁਹਾਡੀ ਬੱਚੀ ਨਾਲ ਕਦੋਂ ਬਲਾਤਕਾਰ ਹੋਇਆ ਸੀ ਤੇ ਕਦੋਂ ਤੁਸੀਂ ਪੁਲਿਸ ਨੂੰ ਇਹਦੀ ਸ਼ਿਕਾਇਤ ਦਿੱਤੀ, ਕਿਉਂ ਨਹੀਂ ਸੁਣਵਾਈ ਹੋਈ?
ਸਰ, ਇਹ 20 21 ਦਿਨਾਂ ਦੀ ਗੱਲ ਹੈ ਜੀ, 20 21 ਦਿਨ ਹੋ ਗਏ ਤੇ ਮੰਨ ਲਓ ਇੱਕ ਹਫਤਾ ਹੋ ਗਿਆ, ਅੱਜ ਸਾਨੂੰ 8 ਦਿਨ ਹੋ ਗਏ ਜੀ ਪੁਲਿਸ ਕੋਲੇ ਗੇੜੇ ਮਾਰਦਿਆਂ ਨੂੰ। ਪੁਲਿਸ ਨੇ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ। ਰੋਜ਼ ਆਉਂਦੇ ਆ, ਬਿਠਾ ਕੇ ਮੋੜ ਦਿੰਦੇ ਆ ਜੀ, ਐਂ ਕਰਦੇ ਆ, ਵਾਹ ਕਰਦੇ ਆ, ਬਸ ਐਂ ਸਾਨੂੰ ਖੱਜਲ ਖਵਾਰ ਕਰੀ ਜਾਂਦੇ ਆ।
ਅੱਜ ਕਿਵੇਂ ਹਸਪਤਾਲ ਲੈ ਕੇ ਆਏ ਫਿਰ ਤੁਸੀਂ?
ਹਸਪਤਾਲ ਜੀ ਅੱਜ ਸਾਡੇ ਨਾਲ ਕੁਝ ਕਿਸਾਨ ਯੂਨੀਅਨਾਂ, ਜਥੇਬੰਦੀਆਂ, ਕੁਝ ਪੱਤਰਕਾਰ ਵੀਰਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਤੋਂ ਘਬਰਾ ਕੇ ਪੁਲਿਸ ਨੇ ਸਾਨੂੰ ਕਿਹਾ ਵੀ ਚਲੋ ਮੈਡੀਕਲ ਕਰਾਓ ਬੱਚੀ ਦਾ। ਤੇ ਹੁਣ ਆ ਲੈ ਕੇ ਆਏ ਹਸਪਤਾਲ ਦੇ ਵਿੱਚ ਜੀ ਤੇ ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ।
ਕਿਵੇਂ ਤੁਸੀਂ ਦੱਸ ਰਹੇ ਹੋ ਵੀ ਸਨੈਪਚੈਟ ਤੇ ਭੋਲੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਨੇ?
ਸਰ, ਇਹਨਾਂ ਦੀ ਆਈਡੀਆਂ ਬਣੀਆਂ ਹੋਈਆਂ ਜੀ। ਇੱਕ ਮੰਨ ਲਓ ਬੀਨਾ ਰਾਣੀ ਆ, ਨਾਲ ਇੱਕ ਰਿਤੂ ਰਾਣੀ ਆ। ਇਹ ਸਾਰੀਆਂ ਗਰੋਹ ਬਣਾਇਆ ਹੋਇਆ ਇਹਨਾਂ ਨੇ ਜੀ, ਸਮਝ ਗਏ ਜੀ। ਉਹ ਗਰੋਹ ਦੇ ਵਿੱਚ ਬਹੁਤ ਬਹੁਤ ਮੰਨ ਲਓ ਵੱਡੇ ਵੱਡੇ ਬੰਦੇ ਸ਼ਾਮਿਲ ਨੇ ਇਸ ਕੰਮ ਦੇ ਵਿੱਚ ਜੀ। ਤੇ ਮੰਨ ਲਓ ਹੁਣ ਸਾਨੂੰ ਕਹਿੰਦੇ ਬਹੁਤ ਬੰਦੇ ਧਮਕੀਆਂ ਦਵਾ ਰਹੇ ਨੇ ਜੀ, ਤੁਹਾਡੇ ਬੱਚੇ ਨੂੰ ਤੇਜ਼ਾਬ ਸੁਟਾ ਦਾਂਗੇ, ਇਹ ਕਰ ਦਾਂਗੇ। ਅਸੀਂ ਇਹ ਬਾਈਟਾਂ ਵੀ ਪੁਲਿਸ ਨੂੰ ਦਿੱਤੀਆਂ ਜੀ। ਮੰਨ ਲਓ ਸਾਰੀਆਂ ਚੀਜ਼ਾਂ ਵੀਡੀਓ ਵੀ ਪੁਲਿਸ ਕੋਲੇ ਪੇਸ਼ ਕਰੀ ਵੀ ਸਾਨੂੰ ਧਮਕੀਆਂ ਦੇ ਰਹੇ ਨੇ ਵੱਡੇ ਵੱਡੇ ਬੰਦੇ, ਗੁੰਡੇ ਲੋਕ ਸਾਨੂੰ ਧਮਕੀਆਂ ਦਿੰਦੇ ਜੀ। ਫੋਨ ਆ ਰਹੇ ਨੇ, ਰਿਕਾਰਡਿੰਗਾਂ ਸੁਣਾਤੀਆਂ ਜੀ ਪੁਲਿਸ ਨੂੰ ਵੀ ਸਾਨੂੰ ਧਮਕੀਆਂ ਵੀ ਮਿਲ ਰਹੀਆਂ ਜੀ।
ਕੀ ਮੰਗ ਕਰਦੇ ਹੋ ਹੁਣ?
ਸਰ, ਮੈਂ ਇਨਸਾਫ ਦੀ ਮੰਗ ਕਰਦਾ ਜੀ। ਮੇਰੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਕਿ ਇਹੋ ਜਿਹਾ ਕੋਈ ਕਿਸੇ ਹੋਰ ਧੀ ਨਾਲ ਨਾ ਕਰ ਸਕੇ।
ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਤੁਸੀਂ ਕਿਉਂ ਨਹੀਂ ਹੁਣ ਤੱਕ ਤੁਹਾਨੂੰ ਇਨਸਾਫ ਮਿਲਿਆ?
ਸਰ, ਇਹਦੇ ਵਿੱਚ ਬਹੁਤ ਰਸੂਖਦਾਰ, ਬਹੁਤ ਬਹੁਤ ਵੱਡੇ ਵੱਡੇ ਬੰਦੇ ਵਿੱਚ ਮਿਲੇ ਹੋਏ ਆ ਜੀ, ਵਿੱਚ ਫੋਨ ਕਰ ਰਿਹਾ, ਸਿਫਾਰਸ਼ਾਂ ਪਾ ਰਹੇ ਆ ਜੀ। ਕਿਸੇ ਨੂੰ ਵੀ ਕਿਸੇ ਦੀ ਬੇਟੀ ਧੀ ਦਾ ਦਰਦ ਨਹੀਂ ਹੈ ਜੀ।
ਅੱਜ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਇੱਕ ਨਾਬਾਲਗ ਪੀੜਤ ਲੜਕੀ ਨਾਲ ਰੇਪ ਹੋਇਆ, ਤਾਂ ਉਹਦੇ ਪਿਤਾ ਦੇ ਬਿਆਨ ਤੇ ਅਸੀਂ ਮੁਕੱਦਮਾ ਨੰਬਰ 150 ਮਿਤੀ ਅੱਜ ਦੀ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ। ਜੋ ਲੜਕੀ ਦਾ ਮੈਡੀਕਲ ਵੀ ਕਰਵਾਇਆ ਗਿਆ ਤੇ ਪੰਜ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ, ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀ ਫੜ ਲਏ, ਦੋ ਦੀ ਤਲਾਸ਼ ਜਾਰੀ ਹੈ, ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹਦੇ ਵਿੱਚ ਕੋਈ ਔਰਤਾਂ ਵੀ ਸ਼ਾਮਲ ਨੇ ਜੀ?
ਹਾਂ, ਦੋ ਔਰਤਾਂ ਸਾਹਮਣੇ ਨੇ।
ਹਾਂ ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਨੇ ਜੀ?
ਇਹ 'ਚ ਲੱਗੀਆਂ ਨੇ ਸਰ, ਇਹ 'ਚ 64 ਤੇ 65 ਤੇ ਇੱਕ ਪਾਸਪੋਰਟ, 64 65 BNS, ਇੱਕ ਪਾਸਪੋਰਟ।